ਜੋ ਵੀ ਪੈਸੇ ਸੀ, 6000 ਕਰੋੜ ਉੱਥੇ ਬੈਠਾ। ਲੇਖ ਰਲਚੋ ਬੜਾ ਕੰਗੜੋਂ ਨੀਚੇ ਪਿਆ ਸੀ, ਅਸੀਂ ਕਿੱਥੋਂ ਦੇ ਦਈਏ? ਜਾਂ ਤਾਂ ਹੋਵੇ ਨਾ 20 ਫੁੱਟ ਥੱਲੇ ਚੱਲ ਰਿਹਾ ਜੀ ਪੌਂਗ ਡੈਮ। ਉਹ 2 ਮੀਟਰ ਚੱਲ ਰਿਹਾ। ਉਹਦਾ ਜੀ ਉਹਦਾ ਲੋਕਲ ਪੂਰਾ ਦਿਓ ਕੁਰਬਾਨੀ, ਉਹਦਾ ਟਾਈਮ ਆ ਗਿਆ ਜੀ। ਐਸਵਾਈਐਲ ਕੱਢ ਲੈਂਦੇ ਸੀ, ਐਸਵਾਈਐਲ ਦਾ ਅਸੀਂ ਕਹਿ ਰੱਖਿਆ। ਐਸਵਾਈ।
ਸਿੱਧਾ ਕਹਿ ਤਾ, ਤੁਸੀਂ ਵੀ ਦੱਸ ਦਿਓ ਜੇ ਇਹਦਾ ਹੱਲ ਕੀ ਹੈ ਵੀ ਉਹ ਐਸਵਾਈਐਲ ਦੇ ਨਾਂ ਦੇ ਵਿੱਚ ਹੀ ਇਹਨੂੰ YSL ਕਰ, ਇਹਨੂੰ ਸਤਲੁਜ ਕਰ। ਜਮਨਾ ਜਿਹੜੀ ਹੈ, ਬਿਹਾਰ, ਲਾਲ ਤੇ ਬੰਗਲਾਦੇਸ਼ ਚ ਵੀ ਦੋ ਪੂਰਾ ਹਰਿਆਣੇ ਨੂੰ ਸਾਰਾ ਪਾਣੀ ਦੇ ਦਿਓ, ਜਿਹੜਾ ਬਚ ਗਿਆ। ਇਹ ਅਸੀਂ ਮਤਲਬ ਲੜਦੇ ਹਾਂ। ਅੱਛਾ, ਕਹਿੰਦੇ ਜੀ ਨਹਿਰ ਬਣਾ ਦਿਓ। ਅਸੀਂ ਪਾਣੀ ਦੀ ਗੱਲ ਨਹੀਂ ਕਰਦੇ, ਇਹ ਕਹਿੰਦੇ ਪਾਣੀ ਦੀ ਗੱਲ ਹੀ ਨਹੀਂ ਕਰਦੇ, ਨਹਿਰ ਬਣਾ ਦਿਓ। ਮੈਂ ਕਿਹਾ ਛੱਡੋਗੇ ਨਹਿਰ ਕਾਹਦੇ ਵਾਸਤੇ ਬਣਦੀ ਹੈ ਜੀ? ਪਾਣੀ ਕਾਹਦੇ ਬਣਦੀ ਹੈ? ਕਿਉਂ? ਜੋ ਪਾਣੀ ਹੈ ਨਹੀਂ ਹੈ। ਕਹਿੰਦੇ ਉਹ ਕਦੇ ਨਾਪ ਨੱਕੇ ਤੇ ਗਏ ਹੋਣ, ਸੇ ਹੋਣ, ਪਤਾ ਲੱਗੇ ਸੂਰਜ ਦੀਆਂ ਟੂਟੀਆਂ ਵਾਲੇ ਹੈਗੇ ਨੇ। ਜਿਹੜਾ ਸਰਿਆ ਹੋਵੇ ਪਾਣੀ ਦਾ, ਉਹ ਤੋਂ ਵੱਧ ਕੋਈ ਨਹੀਂ ਜਾਣਦਾ ਪਾਣੀ ਦਾ, ਇਹ ਕਿਤੇ ਤੁਰ ਪੈਂਦਾ, ਉਹ ਤੋਂ ਵੱਧ ਕੌਣ ਜਾਣਦਾ? ਸਾਡੇ ਕੋਲ ਇਕੱਲਾ ਪਾਣੀ ਤਾਂ ਹੈ ਜਿਹੜਾ ਸਾਡੀ ਲਾਈਫ ਹੈ। ਮਤਲਬ ਤੁਸੀਂ ਹੈਰਾਨ, ਮੈਂ ਇਸ ਗੱਲ ਤੋਂ ਹੈਰਾਨ ਆ ਕਿ ਉਹ ਚਲੋ ਮੇਰੀ ਮੋਗੇ ਵਾਲੇ ਵੀ ਆ ਕੇ ਕਹਿ ਦਿੰਦੇ ਆ ਵੀ ਟੇਲ ਤੇ ਅਸੀਂ। ਮੈਂ ਕਹਿੰਦਾ ਮੋਗਾ ਤਾਂ ਵਿਚਾਲੇ ਆ। ਉਹ ਕਹਿੰਦੇ ਜਦੋਂ ਪਾਣੀ ਨਹੀਂ ਪਹੁੰਚਦਾ ਤਾਂ ਟੇਲ ਤੇ ਨਹੀਂ। ਫਿਰ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਟੇਲ ਤੇ ਹੈ। ਟੇਲ ਹੋ ਗਿਆ ਮਤਲਬ ਪੂਛ ਵਾਲਾ ਪਾਸਾ ਆ ਤਾਂ ਸਿਰ 'ਚ ਪਾਣੀ ਹੈ ਨਹੀਂ ਇੱਥੇ। ਹੁਣ ਤੁਹਾਡੇ ਨਹਿਰਾਂ ਤੁਹਾਡੇ ਖੇਤਾਂ ਵੀ ਜਾਂਦੀਆਂ, ਪਾਣੀ ਹੈ ਨਹੀਂ। ਆ ਹੁਣ ਆਪਾਂ ਮੋਗੇ ਲਾ ਕੇ 10,000 ਏਕੜ ਨੂੰ ਆਪਾਂ ਕੀਤਾ, ਹਜੇ ਹੋਰ ਕਰਨਾ, ਹੋਰ ਵੀ ਕਰਨਾ ਪਾਣੀ। ਇੱਥੋਂ ਤਾਂ ਨਿਕਲਦਾ ਪਾਣੀ, ਪਰ ਸਭ ਤੋਂ ਪਹਿਲਾਂ ਹੱਕ ਤੁਹਾਡਾ ਹੀ ਹੈ ਨਾ। ਬਹੁਤ ਸਾਹਿਬ ਗੁਰਦੁਆਰਾ ਸਾਹਿਬ ਵਾਲੇ 1 ਕਿਲੋਮੀਟਰ ਭਾਖੜਾ। ਪਾਣੀ ਦੀ ਘਾਟ ਉਹ ਵੀ ਕਰਾਂਗੇ ਆਪਾਂ, ਕਰਾਂਗੇ। ਦੱਸੋ, ਆਹ ਤਾਂ ਸਾਡੀ ਹਾਲਤ ਹੈ। ਤੇ ਇੱਥੇ ਆ ਕੇ ਬਹਿ ਕੇ ਸਤਲੁਜ ਸਤਲੁਜ ਕਹਿੰਦੇ ਨੇ ਨੱਕਾ ਖੋਲ। ਇਹ ਨਹੀਂ ਧੱਕਾ ਨਹੀਂ ਚੱਲਣਾ। ਤੁਹਾਡਾ ਸਾਥ ਦੀ ਜ਼ਰੂਰਤ ਪਊਗੀ, ਕਿਉਂਕਿ ਲੜਾਈ ਇਕੱਲੀ ਇਹ ਕੋਰਟਾਂ 'ਚ ਨਹੀਂ ਲੜੀ ਜਾਣੀ, ਇਹ ਸੜਕਾਂ ਤੇ ਵੀ।
ਇਸ ਕਰਕੇ ਮੈਂ ਤੁਹਾਨੂੰ ਸਵੇਰੇ ਸਵੇਰੇ ਤੁਹਾਨੂੰ ਇੱਕ ਹੋਰ ਸੰਕਟ ਪੈ ਗਿਆ ਕਿ ਤੁਹਾਨੂੰ ਇੱਥੇ ਆਉਣਾ ਪਿਆ। ਸ਼ਾਂਤੀਪੂਰਵਕ ਤੁਸੀਂ ਇੱਥੇ ਬੈਠੇ, ਮੈਂ ਤੁਹਾਡਾ ਧੰਨਵਾਦ ਕਰਦਾ। ਆਪਾਂ ਨੇ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕਰਨਾ ਜਿਹਦੇ ਨਾਲ ਇਹਨਾਂ ਨੂੰ ਕੋਈ ਲਾਅ ਐਂਡ ਆਰਡਰ ਦਾ ਜਾਂ ਕੋਈ ਹੋਰ ਕਹਿਣ ਦਾ ਕੋਈ ਮੌਕਾ ਮਿਲ ਜੇ, ਹਨਾ, ਕੋਈ ਬਹਾਨਾ ਮਿਲ ਜੇ ਵੀ ਤਾਂ ਐਂ ਹੋ ਗਿਆ ਜੀ, ਐਂ ਹੋ ਗਿਆ। ਕੋਈ ਆਪਾਂ ਇੱਥੇ ਟ੍ਰੈਫਿਕ ਜਾਂਦੀ ਨਹੀਂ, ਆਪਾਂ ਕੋਈ ਟ੍ਰੈਫਿਕ ਨਹੀਂ ਰੋਕੀ। ਉਸ ਦਿਨ ਵੀ ਮੈਂ ਹਰਜੋਤ ਨੂੰ ਕਹਿ ਕੇ ਗਿਆ, ਜਿਸ ਦਿਨ ਡੈਮ ਤੇ ਆਏ ਸੀ, ਕਿ ਲੋਕਾਂ ਨੂੰ ਨਹੀਂ ਰੋਕਣਾ, ਲੰਘੀ ਜਾਣ ਦਿਓ। ਵੀ ਜੇ ਕੋਈ ਆਊਗਾ ਨਾਕਾ ਖੋਲ੍ਹਣ ਨੂੰ, ਉਹਨੂੰ ਦੇਖ ਲਾਂਗੇ ਕੀ ਕਹਿੰਦਾ ਹੈ, ਹਨਾ। ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਕਰਨਾ ਆਇਆ। ਜਿੰਨੀ ਵਾਰੀ ਹੋਰ ਵੀ ਆਉਣਾ ਪਿਆ ਮੈਂ ਇੱਥੇ ਆਉਣਾ, ਪਰ ਨੱਕੇ ਦੀ ਤੇ ਤੁਹਾਡਾ ਜੋਸ਼ ਦੇਖ ਕੇ, ਤੁਹਾਡਾ ਪੰਜਾਬ ਪ੍ਰਤੀ ਪਿਆਰ, ਜਜ਼ਬਾ ਦੇਖ ਕੇ ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਕਿ ਲਾਣੇਦਾਰ ਨੇ ਤਾਂ ਮਤਲਬ ਘਰ ਚਲਾਉਣਾ, ਸਭ ਨੂੰ, ਸਾਰੇ ਮੈਂਬਰਾਂ ਨੂੰ ਖੁਸ਼ ਵੀ ਕਰਨਾ ਹੈ ਤੇ ਉਹਨਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਮੁਤਾਬਕ ਉਹਨਾਂ ਦਾ ਹੱਲ ਵੀ ਕਰਨਾ। ਪਰ ਤੁਸੀਂ ਜਦੋਂ ਨਾਲ ਹੋ, ਪਰਿਵਾਰ ਇਹੋ ਜਿਹਾ ਹੋਵੇ ਤਾਂ ਲਾਣੇਦਾਰ ਨੂੰ ਕਦੇ ਜ਼ਿਆਦਾ ਮੁਸ਼ਕਲ ਨਹੀਂ ਹੁੰਦੀ, ਕਿਉਂਕਿ ਜਦੋਂ ਪਰਿਵਾਰ ਨੂੰ ਇਹ ਪਤਾ ਹੋਵੇ ਕਿ ਸਾਡੇ ਘਰੇ ਕੀ ਘੱਟ ਹੈ ਤੇ ਉਹਦੀ ਡਿਮਾਂਡ ਹੀ ਨਾ ਕਰੀਏ, ਤੇ ਸਾਡੇ ਘਰੇ ਕੀ ਹੈਗਾ ਉਹ ਅਸੀਂ ਵਰਤੀਏ। ਸੋ ਇਸ ਕਰਕੇ ਮੈਨੂੰ ਹਰਜੋਤ ਬੈਂਸ ਹੋਰੀਂ, ਬਰਿੰਦਰ ਗੋਇਲ ਜੀ, ਸਾਡੇ ਮਿਨਿਸਟਰ ਸਾਹਿਬ ਤੇ ਅਸੀਂ ਸਾਰੇ ਇੱਥੇ ਹੀ ਹਾਂ ਔਰ ਤੁਹਾਡੇ ਨਾਲ ਹਾਂ। ਮੈਂ ਹੁਣ ਪ੍ਰੈਸ ਮੀਡੀਆ ਵਾਲਿਆਂ ਨੂੰ ਜਿਹੜਾ ਉਹਨਾਂ ਦੇ ਸਵਾਲਾਂ ਦੇ ਜਵਾਬ ਮੈਂ ਦੇ ਦੂੰਗਾ। ਆਰਾਮ ਨਾਲ, ਆਰਾਮ ਨਾਲ ਜਾਣਾ ਹੈ ਔਰ ਇਨ ਟੱਚ ਰਹਿਣਾ ਸਾਡੇ ਨਾਲ। ਵੈਸੇ ਤਾਂ ਹੁਣ ਕੋਈ ਐਸੀ ਗੱਲ ਨਹੀਂ, ਅਸੀਂ ਕੋਰਟ 'ਚ, ਸੁਪਰੀਮ ਕੋਰਟ 'ਚ ਵੀ ਤਿਆਰੀ ਕਰ ਰੱਖੀ ਅਸੀਂ, ਤੇ ਕਿਉਂਕਿ ਕੋਰਟ ਨੇ ਇਹ ਵੀ ਕਿਹਾ ਕੱਲ੍ਹ ਕਿ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਫੈਸਲਾ ਤਾਂ ਤੁਸੀਂ ਚੈਲੰਜ ਕਰ ਸਕਦੇ ਹੋ। ਉਹ ਵੀ ਅਸੀਂ ਤਿਆਰੀ ਦਿੱਲੀ ਕਰ ਚੁੱਕੇ ਹਾਂ, ਡਰਾਫਟ ਹੋ ਗਿਆ। ਹਾਂ, ਪਹਿਰਾ ਸਖਤ ਰਹੂਗਾ, ਠੀਕਰੀ ਪਹਿਰੇ ਤੋਂ ਬਿਨਾਂ ਨਹੀਂ ਤਾਂ ਹੋਣਾ ਕੰਮ। ਮਾਨਸਾ ਤੋਂ, ਅੱਛਾ ਜੀ। ਆਪਣੇ ਪਿੰਡਾਂ 'ਚ ਤਾਂ ਫਿਰ ਉਹੀ ਹੈ ਨਾ। ਪਹਿਰੇ ਤੇ ਰੱਖਣਾ ਹੈ ਤੁਸੀਂ, ਭਾਵੇਂ ਕੋਈ ਰੱਖ ਲਓ ਆਪਣਾ ਕੋਈ 10-10, ਕੋਈ ਕਮੇਟੀ ਬਣਾ ਕੇ 10-10 ਮੈਂਬਰ 50 ਤੇ ਨਾਲ ਇਨ ਟੱਚ ਰਹੋ, ਗਰੁੱਪ ਬਣਾ ਲਓ ਇੱਕ WhatsApp ਦਾ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਐਸੀ ਗੱਲ ਨਹੀਂ। ਤੇ ਸੋ ਇਸ ਕਰਕੇ ਆਪਾਂ ਰਾਖੀ ਕਰ ਬਸ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।